ਅੱਜ ਦੇ ਪੇਰੈਂਟਸ ਮੀਟਿੰਗ ਦੇ ਇਸ ਵਿਸ਼ੇਸ਼ ਸਮਾਗਮ ਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੱਕ ਦੇ ਵਿਹੜੇ ਦੇ ਵਿੱਚ ਸਤਿਕਾਰਯੋਗ ਪ੍ਰਿੰਸੀਪਲ ਸਰਦਾਰ ਕੁਲਦੀਪ ਸਿੰਘ ਜੀ, ਸਮੂਹ ਸਟਾਫ ਦੇ ਨਿੱਘੇ ਸੱਦੇ ਤੇ ਸਾਡੇ ਵਿਹੜੇ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਅੱਜ ਦੇ ਮੁੱਖ ਮਹਿਮਾਨ ਰਿਟਾਇਰਡ ਸਹਾਇਕ ਡਾਇਰੈਕਟਰ ਸਿੱਖਿਆ ਵਿਭਾਗ ਸਰਦਾਰ ਬਲਦੇਵ ਸਿੰਘ ਜੀ, ਸਰਪੰਚ ਸਰਦਾਰ ਸੋਹਣ ਸਿੰਘ ਜੀ, ਐਸਐਮਸੀ ਕਮੇਟੀ ਦੇ ਚੇਅਰਮੈਨ ਸੁਖਵਿੰਦਰ ਸਿੰਘ ਅਤੇ ਸਮੂਹ ਕਮੇਟੀ ਮੈਂਬਰ ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਬਾਈ ਰਿਸ਼ਪਾਲ ਸਿੰਘ ਜੀ, ਸਤਿਕਾਰਯੋਗ ਪੱਤਰਕਾਰ ਜਸਵਿੰਦਰ ਸਿੰਘ ਛਿੰਦਾ ਜੀ, ਡਾਕਟਰ ਅਮਨ ਅਚਰਵਾਲ ਜੀ ਪਹੁੰਚੇ ਨੇ, ਪ੍ਰਿੰਸੀਪਲ ਪ੍ਰਭਜੀਤ ਸਿੰਘ ਜੀ ਸ਼੍ਰੀ ਰਾਮ ਕਾਲਜ ਡੱਲਾ ਤੋਂ ਪਹੁੰਚੇ ਨੇ। ਇਹਨਾਂ ਨੂੰ ਸਾਰਿਆਂ ਨੂੰ ਇਸ ਵਿਹੜੇ ਤੇ ਅੱਜ ਦੇ ਮੌਕੇ ਤੇ ਸਾਡੇ ਵੱਲੋਂ ਬਹੁਤ ਹੀ ਨਿੱਘੀ ਜੀ ਆਇਆਂ ਆਖਿਆ ਜਾਂਦਾ, ਇਹਨਾਂ ਨੂੰ ਜੀ ਆਇਆਂ ਨੂੰ ਆਖੀ ਜਾਂਦੀ ਹੈ ਔਰ ਇਹਨਾਂ ਦਾ ਧੰਨਵਾਦ ਵੀ ਕੀਤਾ ਜਾਂਦਾ ਕਿ ਇਹਨਾਂ ਨੇ ਸਾਡੇ ਛੋਟੇ ਜਿਹੇ ਸੱਦੇ ਤੇ ਆ ਕੇ ਇੱਥੇ ਸਾਡੇ ਮਾਣ ਨੂੰ ਵਧਾਇਆ ਔਰ ਸਾਡੇ ਵਿਹੜੇ ਦੀ ਰੌਣਕ ਨੂੰ ਵਧਾਇਆ। ਤਾਂ ਥੋੜ੍ਹੇ ਜਿਹੇ ਅਰੇਂਜਮੈਂਟਸ ਦੇ ਵਿੱਚ ਹੋ ਜਾਂਦਾ ਕਿਉਂਕਿ ਨਾਲ ਨਾਲ ਸੈਂਟਰ ਚੱਲ ਰਿਹਾ, ਪਲੱਸ 2 ਦੇ ਪੇਪਰ ਐਗਜ਼ਾਮ ਚੱਲ ਰਹੇ।
ਬਹੁਤ ਹੀ ਸਤਿਕਾਰਯੋਗ ਟੀਚਰ ਸਾਹਿਬਾਨ, ਸਰਦਾਰ ਬਲਦੇਵ ਸਿੰਘ ਜੀ, ਡਿਪਟੀ ਡਾਇਰੈਕਟਰ ਪੰਜਾਬ ਸਿੱਖਿਆ ਭਵਨ, ਸਰਦਾਰ ਚਮਕੌਰ ਸਿੰਘ ਜੀ, ਪ੍ਰਿੰਸੀਪਲ ਸਾਹਿਬ, ਸਮੂਹ ਗ੍ਰਾਮ ਪੰਚਾਇਤ, ਸ੍ਰੀ ਰਾਮ ਕਾਲਜ ਡੱਲਾ ਦੇ ਪ੍ਰਿੰਸੀਪਲ ਸਾਹਿਬ, ਬਾਕੀ ਜਿੰਨੀਆਂ ਵੀ ਸ਼ਖਸੀਅਤਾਂ, ਬੱਚਿਆਂ ਦੇ ਮਾਤਾ ਪਿਤਾ ਅੱਜ ਪੇਰੈਂਟਸ ਮੀਟਿੰਗ ਤੇ ਪਹੁੰਚੇ ਆ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਗ੍ਰਾਮ ਪੰਚਾਇਤ ਵੱਲੋਂ ਵੀ ਟੀਚਰ ਸਾਹਿਬਾਨਾਂ ਦਾ, ਪ੍ਰਿੰਸੀਪਲ ਸਾਹਿਬ ਦਾ, ਸਮੂਹ ਗ੍ਰਾਮ ਪੰਚਾਇਤ ਵੱਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਤੁਸੀਂ ਸਮੇਂ-ਸਮੇਂ ਤੇ ਬੱਚਿਆਂ ਦੇ ਹੌਸਲਾ ਅਫਜ਼ਾਈ ਲਈ ਪ੍ਰੋਗਰਾਮ ਕਰਾਉਂਦੇ ਰਹਿੰਦੇ ਹੋ। ਸੋ ਬਹੁਤ ਹੀ ਸ਼ਲਾਘਾਯੋਗ ਕਦਮ ਆ। ਅਸੀਂ ਇੱਕ ਵਾਰ ਫੇਰ ਜਿੰਨੀਆਂ ਵੀ ਸ਼ਖਸੀਅਤਾਂ, ਜਿੰਨੇ ਵੀ ਮਾਤਾ ਪਿਤਾ ਬੱਚਿਆਂ ਦੇ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕੁਛ ਚੰਦ ਸ਼ਬਦਾਂ ਦੇ ਲਈ ਭਾਈ ਰਿਸ਼ਪਾਲ ਸਿੰਘ ਜੀ ਸਤਿਕਾਰਯੋਗ, ਜਿਨ੍ਹਾਂ ਦੀ ਇਹਨਾਂ ਦੀ ਤੇ ਇਹਨਾਂ ਦੇ ਪਰਿਵਾਰ ਦੀ ਇਸ ਸਕੂਲ ਨੂੰ ਬਹੁਤ ਹੀ ਵੱਡੀ ਦੇਣ ਆ, ਬਹੁਤ ਵੱਡਾ ਸਹਿਯੋਗ ਆ।
ਠੀਕ ਹੈ, ਠੀਕ ਹੈ ਜੀ। ਸੋ ਇਸ ਤੋਂ ਬਾਅਦ ਰਿਟਾਇਰਡ ਐਕਸ ਡਿਪਟੀ ਡਾਇਰੈਕਟਰ ਸਾਹਿਬ, ਬਹੁਤ ਖੁਸ਼ੀ ਦੀ ਗੱਲ ਆ ਕਿ ਮੈਂ ਇਹਨਾਂ ਦਾ ਸਟੂਡੈਂਟ ਰਿਹਾ ਵਾਂ ਔਰ ਇੱਥੇ ਹਰਮਨ ਸਰ ਬੈਠੇ ਨੇ, ਸਾਡੇ ਬਹੁਤ ਹੀ ਸਤਿਕਾਰਯੋਗ। ਵੈਸੇ ਕਹਿੰਦੇ ਹੁੰਦੇ ਨਾ, ਆਮ ਤਾਂ ਨਹੀਂ ਡਰ ਲੱਗਦਾ, ਅੱਜ ਥੋੜ੍ਹੇ ਨਰਵਸ ਇਸ ਕਰਕੇ ਕਿ ਸਾਡੇ ਉਸਤਾਦ ਸਾਡੇ ਸਾਹਮਣੇ ਬੈਠੇ ਆ, ਸਾਡੇ ਟੀਚਰ ਨੇ। ਬਹੁਤ ਹੀ ਸਤਿਕਾਰਯੋਗ ਹਸਤੀ ਆ, ਪੰਜਾਬ ਦੇ ਸਿੱਖਿਆ ਵਿਭਾਗ ਦੇ ਅੰਦਰ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤੇ ਨੇ ਇਹਨਾਂ ਨੇ। ਇਹਨਾਂ ਦੀਆਂ ਲਿਖੀਆਂ ਕਿਤਾਬਾਂ, ਬੁੱਕਸ ਜਿਹੜੀਆਂ, ਜਿਹੜੇ ਟੀਚਿੰਗ, ਸੌਰੀ, ਟੀਚਰ ਟ੍ਰੇਨਿੰਗ ਕਰਦੇ ਨੇ ਸਟੂਡੈਂਟਸ, ਉਹ ਲਿਖੀਆਂ ਕਿਤਾਬਾਂ ਵੀ ਇਹਨਾਂ ਦੀਆਂ ਪੜ੍ਹਦੇ ਨੇ। ਸੋ ਬਹੁਤ ਇਹਨਾਂ ਦੀ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਵੱਡੀ ਦੇਣ ਆ। ਅੱਜ ਸਾਡੇ ਵਿਹੜੇ 'ਚ ਆਏ ਆ, ਬਹੁਤ ਸਾਨੂੰ ਖੁਸ਼ੀ ਆ ਤੇ ਮਾਣ ਵਾਲੀ ਗੱਲ ਆ। ਮੈਂ ਬੇਨਤੀ ਕਰਦਾ ਸਤਿਕਾਰਯੋਗ ਸਰ ਨੂੰ ਕਿ ਆ ਕੇ ਆਪਦੇ ਨਾਲ ਕੁਝ ਸਾਂਝੇ।
ਪਿੰਡ ਚੱਕਰ, ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ, ਬੜਾ ਮਹੱਤਵਪੂਰਨ ਪਿੰਡ ਹੈ ਸਾਡਾ ਡਿਸਟ੍ਰਿਕਟ ਲੁਧਿਆਣੇ ਦਾ। ਅੱਜ ਮੈਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਕਿ ਇਸ ਪਿੰਡ ਵਿੱਚ ਅੱਜ ਆਪਣੇ ਮੈਂ ਇਸ ਸਕੂਲ ਦੇ ਬਹੁਤ ਹੀ ਅੱਛੇ ਵਿਦਿਆਰਥੀ, ਇਸ ਤੋਂ ਇਲਾਵਾ ਉਹਨਾਂ ਦੇ ਜਿਹੜੇ ਮਾਤਾ ਪਿਤਾ ਇੱਥੇ ਪਹੁੰਚੇ ਹਨ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਅੱਜ ਦੀ PTM, parent teacher meeting, ਜੋ ਸਾਰੇ ਪੰਜਾਬ ਵਿੱਚ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ, ਮੈਗਾ ਮੀਟਿੰਗ ਹੋ ਰਹੀ ਹੈ, ਉਹਨਾਂ ਦਾ ਇੱਥੇ ਪਹੁੰਚਣ ਤੇ ਮੈਂ welcome ਕਰਦਾ, ਸਵਾਗਤ ਕਰਦਾ। ਇਸ ਲਈ ਆਪਣੇ ਲਈ ਇੱਕ ਵਾਰ ਘੱਟੋ ਘੱਟ ਕਲੈਪਿੰਗ ਕਰਦਾ। ਹੁਣ ਗੱਲ ਹੋ ਰਹੀ ਹੈ ਅੱਜ ਦੇ ਪ੍ਰੋਗਰਾਮ ਦੀ। ਪਿਆਰੇ ਵਿਦਿਆਰਥੀਓ ਤੇ ਜਿਹੜੇ ਤੁਹਾਡੇ ਮਾਤਾ ਪਿਤਾ ਨਾਲ ਆਏ ਹਨ, ਸਭ ਤੋਂ ਪਹਿਲਾਂ ਸਾਡੇ ਲਈ ਉਹ ਜ਼ਰੂਰੀ ਹਨ, ਪਲੱਸ ਜਿਹੜੇ ਸਾਡਾ ਇਸ ਸਕੂਲ ਦਾ ਸਟਾਫ ਹੈ। ਤੇ ਉਸ ਤੋਂ ਬਾਅਦ ਮੈਂ ਗੱਲ ਕਰਾਂਗਾ ਸਾਡੇ ਇਸ ਸੰਸਥਾ ਦੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਸਾਹਿਬ, ਸਰਪੰਚ ਸਾਹਿਬ ਤੇ ਵਿਸ਼ੇਸ਼ ਤੌਰ ਤੇ ਮੈਂ ਨਾਮ ਲੈਣਾ ਚਾਹਾਂਗਾ ਸਰਦਾਰ ਰਛਪਾਲ ਸਿੰਘ ਜੀ ਚੱਕਰ, ਜਸਵਿੰਦਰ ਸਿੰਘ ਜੀ ਸ਼ਿੰਦਾ ਤੇ ਹੋਰ ਮਾਣਯੋਗ ਸ਼ਖਸੀਅਤਾਂ ਜੋ ਇੱਥੇ ਬੈਠੀਆਂ ਹਨ, ਵਿਸ਼ੇਸ਼ ਤੌਰ ਤੇ ਲੱਲਾ ਕਾਲਜ ਦੇ ਪ੍ਰਿੰਸੀਪਲ ਸਾਹਿਬ ਬੈਠੇ ਹਨ ਤੇ ਹੋਰ ਮਾਣਯੋਗ ਸ਼ਖਸੀਅਤਾਂ ਬੈਠੇ ਹਨ, ਸਾਰਿਆਂ ਦਾ ਨਾਂ ਨਹੀਂ ਲੈ ਰਿਹਾ ਮੈਂ, ਕਾਈਂਡਲੀ ਨਾਰਾਜ਼ ਨਾ ਹੋਣਾ। ਸੋ ਅੱਜ ਦੇ ਪ੍ਰੋਗਰਾਮ 'ਚ ਮੈਨੂੰ ਸ਼ਾਮਲ ਹੋ ਕੇ ਬੇਅੰਤ ਖੁਸ਼ੀ ਹੋ ਰਹੀ ਹੈ ਮੈਨੂੰ।
ਮੈਂ ਵੀ ਜਿਸ ਤਰ੍ਹਾਂ ਤੁਸੀਂ ਜਸਵਿੰਦਰ ਸਿੰਘ ਸ਼ਿੰਦਾ ਜੀ ਦਾ ਇਨਵੀਟੇਸ਼ਨ ਆਇਆ, ਉਸ ਤੋਂ ਬਾਅਦ ਮੈਨੂੰ ਇਨਵੀਟੇਸ਼ਨ ਆਇਆ ਰਿਸ਼ਪਾਲ ਸਿੰਘ ਜੀ ਚੱਕਰ ਦਾ ਕਿ ਉਹਨਾਂ ਦੇ ਆਪਣੇ ਪਿੰਡ ਜਿਹੜਾ ਹੈ ਚੱਕਰ, ਇਹਨਾਂ ਨੂੰ ਬਾਈ ਚੱਕਰ ਵੀ ਕਹਿੰਦੇ ਹਨ। ਚੱਕਰ ਸਾਹਿਬ ਬੈਠੇ ਹਨ ਇੱਥੇ, ਰਿਸ਼ਪਾਲ ਸਿੰਘ ਜੀ। ਕਹਿੰਦੇ ਵੀ ਸਾਡੇ ਸਕੂਲ ਵਿੱਚ ਤੁਸੀਂ ਟਾਈਮ ਕੱਢ ਕੇ ਆਓ ਤੇ ਅਸੀਂ ਪ੍ਰਾਈਜ਼ ਡਿਸਟ੍ਰੀਬਿਊਸ਼ਨ ਪ੍ਰੋਗਰਾਮ ਕਰਨਾ ਹੈ। ਮੈਂ ਠੀਕ ਹੈ, ਮੈਂ ਬਿਲਕੁਲ ਆਵਾਂਗਾ। ਤੇ ਜਿਹੜਾ ਇਹ ਸਕੂਲ ਹੈ, ਇਹ ਡਾਕਟਰ ਭਾਗ ਸਿੰਘ ਸਿੱਧੂ, ਜੋ UNA ਦੀ ਇੱਕ ਬਹੁਤ ਵੱਡੀ ਏਜੰਸੀ ਹੈ ਯੂਨੈਸਕੋ ਵਿੱਚ, ਜਿਨ੍ਹਾਂ ਨੇ ਕੰਮ ਕੀਤਾ, ਉਹਨਾਂ ਦੀ ਯਾਦ ਵਿੱਚ ਜਾਂ ਉਹਨਾਂ ਨੂੰ ਡੈਡੀਕੇਟ ਕੀਤਾ ਗਿਆ ਹੈ। ਬਹੁਤ ਸਾਰੇ ਹੋ ਸਕਦਾ ਸਾਡੇ ਸਟੂਡੈਂਟਸ ਦੇ ਪੇਰੈਂਟਸ ਨੂੰ ਪਤਾ ਹੀ ਨਹੀਂ ਹੋਣਾ। ਸਰਦਾਰ ਭਾਗ ਸਿੰਘ ਸਿੱਧੂ ਦਾ ਜਨਮ 1929 ਵਿੱਚ ਹੋਇਆ ਤੇ ਉਹਨਾਂ ਦੀ ਡੈਥ ਹੋਈ ਹੈ 2010 ਵਿੱਚ। ਬਹੁਤ ਹੀ ਕੀਮਤੀ ਹੀਰੇ ਤੇ ਜਵਾਹਰਾਤ ਇਸ ਪਿੰਡ ਦੇ, ਜਿਹੜੇ ਹੁਣ ਤੱਕ ਸਾਡੇ ਸਾਰਿਆਂ ਤੋਂ ਲੁਕੇ ਰਹੇ ਹਨ। ਮੈਂ ਸਮਝਦਾ ਉਹਨਾਂ ਦੀ ਕੰਟਰੀਬਿਊਸ਼ਨ ਹੈ ਕਿ ਅਸੀਂ ਅੱਜ ਉਹਨਾਂ ਦਾ ਨਾਂ ਲੈ ਰਹੇ ਹਾਂ। ਚਾਹੀਦਾ ਕਿ ਉਹਨਾਂ ਦੀ ਮੈਮਰੀ ਵਿੱਚ ਕੋਈ ਪ੍ਰੋਗਰਾਮ ਉਲੀਕਿਆ ਜਾਵੇ, ਕੁਝ ਕੀਤਾ ਜਾਵੇ, ਕੋਈ ਫੰਕਸ਼ਨ ਹੋਵੇ ਰੈਗੂਲਰ। ਇਹ ਮੈਂ ਜ਼ਰੂਰ ਸੁਝਾਅ ਦਊਂਗਾ ਸ਼ੁਰੂ ਵਿੱਚ। ਸੋ ਮੈਂ ਪਿਆਰੇ ਵਿਦਿਆਰਥੀ ਨੂੰ ਜ਼ਰੂਰ ਕਹਾਂਗਾ, ਕਿਉਂਕਿ ਮੈਨੂੰ ਵਿਸ਼ੇਸ਼ ਤੌਰ ਤੇ ਇਹ ਮੇਰਾ ਜਿਹੜਾ ਅਟੈਂਸ਼ਨ ਅਟਰੈਕਟ ਕੀਤਾ ਗਿਆ ਡਾਕਟਰ ਭਾਗ ਸਿੰਘ ਸਿੱਧੂ ਦੇ ਸੰਬੰਧ, ਮੈਂ ਆਪਣੇ ਪਿਆਰੇ ਵਿਦਿਆਰਥੀ ਨੂੰ ਕਹਾਂਗਾ ਕਿ ਤੁਸੀਂ ਉਹਨਾਂ ਦੀ ਕੰਪਲੀਟ ਜੀਵਨੀ, ਬਾਇਓਗ੍ਰਾਫੀ ਪੜ੍ਹਨੀ ਹੈ ਸਾਰਿਆਂ ਨੇ। ਬਾਅਦ ਵਿੱਚ ਆਪਣੇ ਸਕੂਲ ਦੇ ਪ੍ਰਿੰਸੀਪਲ ਤੋਂ ਡਿਮਾਂਡ ਕਰੋ ਕਿ ਸਾਨੂੰ ਉਹਨਾਂ ਦੀ ਬਾਇਓਗ੍ਰਾਫੀ ਦਿਓ। ਤੁਸੀਂ ਪੜ੍ਹਨੀ ਹੈ ਸਾਰਿਆਂ ਨੇ। ਬਾਅਦ ਵਿੱਚ ਟੈਸਟ ਵੀ ਹੋਏਗਾ ਤੁਹਾਡਾ। ਮੈਂ ਪ੍ਰਿੰਸੀਪਲ ਸਾਹਿਬ ਨੂੰ ਕਹਾਂਗਾ ਕਿ ਇਹਨਾਂ ਦਾ ਜ਼ਰੂਰ ਟੈਸਟ ਲਓ ਬਾਅਦ ਵਿੱਚ, ਤਾਂ ਕਿ ਉਹਨਾਂ ਨੂੰ ਇਸ ਵਿਸ਼ੇਸ਼ ਪਰਸਨੈਲਿਟੀ ਬਾਰੇ, ਜਿਨ੍ਹਾਂ ਨੇ ਇੰਟਰਨੈਸ਼ਨਲ ਲੈਵਲ ਤੇ ਯੋਗਦਾਨ ਦਿੱਤਾ, ਉਹਨਾਂ ਬਾਰੇ ਗੱਲ ਕੀਤੀ ਜਾ ਸਕੇ। ਤੇ ਉਸ ਬਾਅਦ ਹੁਣੇ ਜਦੋਂ ਮੈਂ ਇੱਥੇ ਆਇਆ, ਇੱਕ ਸਾਈਕਲ ਸ਼ੈੱਡ ਦਾ ਓਪਨਿੰਗ ਵੀ ਕੀਤੀ ਗਈ ਹੈ। ਉਹਦੇ ਵਿੱਚ ਵੀ ਜਿਹੜੇ ਵੀ ਪਰਿਵਾਰਾਂ ਨੇ ਯੋਗਦਾਨ ਦਿੱਤਾ, ਵਧਾਈ ਦੇ ਪਾਤਰ ਹਨ। ਆਪਾਂ ਉਹਨਾਂ ਵਾਸਤੇ ਵੀ ਇੱਕ ਵਾਰੀ ਕਲੈਪਿੰਗ ਕਰ ਦਈਏ ਕਿ ਸ਼ੈੱਡ ਦਾ ਹੁਣ ਉਦਘਾਟਨ ਕੀਤਾ ਗਿਆ ਹੈ। ਸੋ ਮੈਂ ਹੁਣ ਆਪਣੀ ਅੱਜ ਦੀ ਵਿਸ਼ੇਸ਼ ਗੱਲ ਤੇ ਆਉਂਦਾ ਹਾਂ। ਅੱਜ ਵਾਸਤੇ ਮੈਂ ਹਮੇਸ਼ਾ ਤੁਹਾਨੂੰ ਵਿਦਿਆਰਥੀ ਕਹਿ ਕੇ ਬੁਲਾਵਾਂਗਾ, ਬੱਚੇ ਨਹੀਂ ਕਹਾਂਗਾ ਤੁਹਾਨੂੰ। ਬੱਚੇ ਤੁਸੀਂ ਆਪਣੇ ਪੇਰੈਂਟਸ ਲਈ ਹੋ, ਸਾਡੇ ਲਈ ਤੁਸੀਂ ਵਿਦਿਆਰਥੀ ਹੋ। ਮੈਂ ਆਪਣੇ ਸਟਾਫ ਨੂੰ ਵੀ ਕਹਾਂਗਾ ਕਿ ਥੋੜ੍ਹਾ ਜਿਹਾ ਇਸ ਡਿਫਰੈਂਸ ਨੂੰ ਧਿਆਨ ਰੱਖਣ ਦੀ ਲੋੜ ਹੈਗੀ ਹੈ। ਇੱਥੇ ਤੁਹਾਡੇ ਕੋਲ ਛੇਵੀਂ ਤੋਂ ਲੈ ਕੇ ਪਲੱਸ 2 ਤੱਕ ਦੇ ਵਿਦਿਆਰਥੀ ਪੜ੍ਹਦੇ ਹਨ। ਤੇ ਤੁਸੀਂ ਮੈਨੂੰ ਲੱਗਦਾ ਅੱਜ 9th class ਤੇ ਪਲੱਸ 1 ਤੱਕ ਦੇ ਵਿਦਿਆਰਥੀ ਤੁਸੀਂ ਇੱਥੇ ਬੈਠੇ ਹੋ, ਛੇਵੀਂ ਤੋਂ ਲੈ ਕੇ। ਤੇ ਅੱਜ ਤੁਹਾਨੂੰ ਬੜਾ ਵਧੀਆ ਚਾਂਸ ਮਿਲਿਆ ਕਿ ਤੁਸੀਂ ਅਲੱਗ-ਅਲੱਗ ਸ਼ਖਸੀਅਤਾਂ ਨੂੰ ਮਿਲਣ ਦਾ ਮੌਕਾ ਮਿਲਿਆ ਤੁਹਾਨੂੰ। ਤੇ ਅੱਜ ਜਿਹੜੇ ਸਟੂਡੈਂਟਸ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ, ਕਾਰਗੁਜ਼ਾਰੀ ਦਿਖਾਈ ਹੈ ਐਗਜ਼ਾਮੀਨੇਸ਼ਨ ਵਿੱਚ, ਉਹਨਾਂ ਨੂੰ ਪ੍ਰਾਈਜ਼ ਵੀ ਦਿੱਤੇ ਜਾਣੇ ਬੈਠੇ ਹਨ ਕਿ ਉਹਨਾਂ ਨੇ ਮੈਨੂੰ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ। ਇਸ ਬਾਅਦ ਮੈਂ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ, ਆਪਣੀ ਗੱਲ ਨੂੰ ਮੈਂ ਸ਼ਾਰਟਕਟ ਰੱਖਾਂਗਾ ਕਿ ਡਾਕਟਰ ਭਾਗ ਸਿੰਘ, ਤੁਸੀਂ ਇਹਨਾਂ ਦੇ ਜੀਵਨੀ ਪੜ੍ਹ ਕੇ ਆਪਣੇ ਕਲਾਸ ਇੰਚਾਰਜ ਨੂੰ ਦੱਸਣਾ ਕਿ ਤੁਹਾਡੇ ਵਿੱਚੋਂ ਕੌਣ-ਕੌਣ ਡਾਕਟਰ ਭਾਗ ਸਿੰਘ ਵਾਂਗੂ ਬਣਨਾ ਚਾਹੁੰਦੇ ਹਨ। ਤੁਹਾਡੇ ਚੋਂ ਦੱਸੇਗਾ, ਗੱਲ ਕਰੇਗਾ ਕੋਈ ਕਿ ਨਹੀਂ ਕਰੇਗਾ? ਕਰੋਗੇ? ਯੈਸ ਔਰ ਨੋ? ਕੋਈ ਨਹੀਂ ਕਰੇਗਾ। ਡਾਕਟਰ ਭਾਗ ਸਿੰਘ ਇੰਟਰਨੈਸ਼ਨਲ ਲੈਵਲ ਤੇ, ਯੂਨੈਸਕੋ ਦੇ ਲੈਵਲ ਤੇ ਜਾ ਕੇ ਉਹਨਾਂ ਸੇਵਾ ਕੀਤੀ, ਸਾਡੇ ਦੇਸ਼ ਦਾ ਨਾਂ ਰੌਸ਼ਨ ਕੀਤਾ ਤੇ ਤੁਹਾਨੂੰ ਬੜੀ ਗੋਲਡਨ ਓਪਰਚੁਨਿਟੀ ਹੈ ਕਿ ਤੁਹਾਨੂੰ ਉਹਨਾਂ ਦੇ ਜੀਵਨ ਬਾਰੇ ਜਾਣਨ ਦਾ ਮੌਕਾ ਮਿਲ ਰਿਹਾ। ਠੀਕ ਹੈ। ਤੇ ਤੁਸੀਂ ਕਿਸੇ ਨੇ ਹੱਥ ਨਹੀਂ ਖੜੇ ਕੀਤੇ, ਕਿਸੇ ਨੇ ਕੁਝ ਨਹੀਂ ਦੱਸਿਆ ਕਿ ਅਸੀਂ ਉਹਨਾਂ ਬਾਰੇ ਉਸ ਤਰ੍ਹਾਂ ਦੇ ਬਣਨਾ ਚਾਹੁੰਦੇ ਕਿ ਨਹੀਂ ਚਾਹੁੰਦੇ। ਇਰਾਦਾ ਬਣਾਉਣਾ ਤੁਸੀਂ ਤਾਂ ਜੀਵਨੀ ਮੈਂ ਪ੍ਰਿੰਸੀਪਲ ਸਾਹਿਬ ਨੂੰ ਕਹੂੰਗਾ ਇਹਨਾਂ ਨੂੰ ਸਾਰੇ ਬੱਚਿਆਂ ਨੂੰ ਪ੍ਰੋਵਾਈਡ ਕਰਾਈ ਜਾਵੇ। ਮੇਰੀ ਬੇਨਤੀ ਹੈ, ਮੈਂ ਹੁਕਮ ਨਹੀਂ ਕਰ ਰਿਹਾ ਕੋਈ, ਪਰਸਨਲੀ ਹਰ ਬੱਚੇ ਦੇ ਹੱਥ ਵਿੱਚ, ਬੈਗ ਵਿੱਚ ਉਹਨਾਂ ਦੀ ਜੀਵਨੀ ਹੋਣੀ ਚਾਹੀਦੀ ਹੈ। ਤੇ ਦੂਸਰੀ ਮੈਂ ਗੱਲ ਕਰਦਾ 23 ਮਾਰਚ ਦੀ, ਅੱਜ ਹੈ 29 ਮਾਰਚ। ਬੱਚੇ ਵਿਦਿਆਰਥੀ ਨੇ ਬੈਠੇ, ਉਹਨਾਂ ਨੂੰ ਮੈਂ ਕਹਿ ਰਿਹਾ, ਹੱਥ ਖੜੇ ਕਰੋ। ਹਾਂਜੀ, ਤੁਸੀਂ ਦੱਸੋ ਪਹਿਲਾਂ, ਹਾਂ, ਖੜੇ ਹੋ ਪਲੀਜ਼, ਆਪਣਾ ਨਾਮ ਦੱਸੋ ਪਹਿਲਾਂ।
ਜਸਕਰਨ ਸਿੰਘ।
ਜਸਕਰਨ ਸਿੰਘ, ਦੱਸੋ ਕੀ ਖਾਸ ਦਿਨ ਸੀ?
ਉਸ ਦਿਨ ਜੀ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਫਾਂਸੀ ਦਿੱਤੀ ਗਈ।
ਸ਼ਹੀਦੀ ਦਿਵਸ ਸੀ ਉਹਨਾਂ ਦਾ, ਸ਼ਹੀਦੀ ਦਿਵਸ ਸੀ। ਤੇ ਜਸਕਰਨ ਸਿੰਘ ਦੇ ਨਾਂ ਤੇ ਕਲੈਪਿੰਗ ਕਰਦੇ। ਬਾਕੀ ਸਾਰੇ ਵੀ ਸਿੱਖ ਲਓ। ਅਸੀਂ ਕਿੰਨੇ ਸ਼ਹੀਦ ਪੈਦਾ ਕੀਤੇ, ਸਾਨੂੰ ਕਿਸੇ ਸ਼ਹੀਦ ਦਾ ਨਾਂ ਹੀ ਯਾਦ ਨਹੀਂ ਹੈ। ਕ੍ਰਿਕਟ ਸਟਾਰ ਦਾ ਨਾਂ ਸਾਨੂੰ ਯਾਦ ਹੈਗਾ, ਫਿਲਮ ਸਟਾਰ ਦਾ ਨਾਂ ਸਾਨੂੰ ਯਾਦ ਹੈ। ਬੈਠੋ ਪਲੀਜ਼। ਵੈਰੀ ਗੁੱਡ, ਬਹੁਤ ਵਧੀਆ, ਐਪਰੀਸ਼ੀਏਬਲ।
ਡਾਕਟਰ ਬਲਦੇਵ ਸਿੰਘ ਜੀ, ਡਿਪਟੀ ਡਾਇਰੈਕਟਰ ਸਿੱਖਿਆ ਵਿਭਾਗ, ਉਹ ਅੱਜ ਸਾਡੇ ਮੁੱਖ ਮਹਿਮਾਨ ਵਜੋਂ ਇੱਥੇ ਹਾਜ਼ਰ ਹੋਏ ਨੇ ਅਤੇ ਉਹਨਾਂ ਦੇ ਨਾਲ ਹੀ ਸਾਡੇ ਬਹੁਤ ਸਤਿਕਾਰਯੋਗ ਸਰਪੰਚ ਮੋਹਨ ਸਿੰਘ ਸਿੱਧੂ ਜੀ, ਨੰਬਰਦਾਰ ਚਮਕੌਰ ਸਿੰਘ ਜੀ USA ਅਤੇ ਪ੍ਰਿੰਸੀਪਲ ਕਰਨਜੀਤ ਸਿੰਘ ਜੀ, ਸ਼੍ਰੀ ਰਾਮ ਕਾਲਜ ਡੱਲਾ ਤੇ ਹੋਰ ਵੀ ਸਾਡੇ ਪਿੰਡ ਦੀਆਂ ਜਿਹੜੀਆਂ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ, ਜਿਨ੍ਹਾਂ ਦੇ ਵਿੱਚ ਸਾਡੇ ਗੁਰੂ ਕੇ ਵਜ਼ੀਰ ਸਰਦਾਰ ਜਸਵੀਰ ਸਿੰਘ ਜੀ ਹਾਜ਼ਰ ਨੇ ਤੇ ਸਾਡੇ ਪਸ਼ੂ ਦੇ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਜੀ ਤੇ ਸਾਡੇ ਪੰਚਾਇਤ ਮੈਂਬਰ ਸਰਦਾਰ ਬਲਵਿੰਦਰ ਸਿੰਘ ਜੀ, ਸਰਦਾਰ ਦੀਪ ਸਿੰਘ ਜੀ ਤੇ ਹੋਰ ਵੀ ਸਾਡੇ ਬਹੁਤ ਹੀ ਸਹਿਯੋਗ ਦੇਣ ਵਾਲੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਜਾਂ ਸਾਡੇ ਸਕੂਲ ਦਾ ਸਟਾਫ ਆ, ਪ੍ਰਿੰਸੀਪਲ ਕੁਲਦੀਪ ਸਿੰਘ ਜੀ, ਸਾਬਕਾ ਪ੍ਰਿੰਸੀਪਲ ਜਰਨੈਲ ਸਿੰਘ ਡੱਲਾ ਜੀ, ਜਿਹੜੇ ਬਹੁਤ ਜ਼ਿਆਦਾ ਉੱਦਮ ਕਰ ਰਹੇ ਨੇ। ਰਿਟਾਇਰ ਹੋਣ ਤੋਂ ਬਾਅਦ ਵੀ ਉਹ ਆਪਣੇ ਘਰ ਵਾਂਗ ਸਾਂਭ ਰਹੇ ਨੇ ਸਕੂਲ ਨੂੰ। ਤੇ ਵਿਸ਼ੇਸ਼ ਤੌਰ ਤੇ ਜਿਨ੍ਹਾਂ ਨੇ ਪ੍ਰਬੰਧ ਕੀਤਾ, ਸਰਦਾਰ ਜਸਵਿੰਦਰ ਸਿੰਘ ਛਿੰਦਾ ਜੀ, ਪ੍ਰਸਿੱਧ ਲੇਖਕ, ਨਾਵਲਕਾਰ, ਕਹਾਣੀਕਾਰ, ਪੱਤਰਕਾਰ, ਤੇ ਉਹਨਾਂ ਦੇ ਵੀ ਅਸੀਂ ਸਾਰਿਆਂ ਦੇ ਧੰਨਵਾਦੀ ਹਾਂ। ਗੱਲਾਂ ਤਾਂ ਬਹੁਤ ਨੇ ਕਰਨ ਵਾਲੀਆਂ, ਪਰ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਤੇ ਹੁਣ ਸੈਕਟਰੀ ਸਾਹਿਬ ਤੁਹਾਨੂੰ ਦੱਸਣਗੇ ਕਿ ਜਿਹੜੇ ਬੱਚੇ ਆਪਾਂ ਲਾਏ ਨੇ, ਉਹਨਾਂ ਨੂੰ ਇਨਾਮਾਂ ਦੀ ਵੰਡ ਸਰਦਾਰ ਜਸਵਿੰਦਰ ਸਿੰਘ ਛਿੰਦਾ ਜੀ ਅਤੇ ਜਿਹੜੇ ਕਿਤਾਬਾਂ ਕਾਪੀਆਂ ਦਾ ਸਨਮਾਨ ਕੀਤਾ ਜਾਣਾ, ਉਹ ਸਰਪੰਚ ਸੋਹਣ ਸਿੰਘ ਸਿੱਧੂ ਜੀ, ਨੰਬਰਦਾਰ ਚਮਕੌਰ ਸਿੰਘ ਜੀ, ਸਾਡੇ ਮੁੱਖ ਮਹਿਮਾਨ ਡਾਕਟਰ ਬਲਦੇਵ ਸਿੰਘ ਜੀ ਤੇ ਸ਼੍ਰੀ ਰਾਮ ਕਾਲਜ ਜਲੰਧਰ ਤੋਂ ਪ੍ਰਿੰਸੀਪਲ ਕਰਮਜੀਤ ਸਿੰਘ, ਉਹਨਾਂ ਦੀ ਅਗਵਾਈ ਵਿੱਚ ਆਪਾਂ ਇਹ ਕਰਨਾ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਬਾਅਦ ਸਰਦਾਰ ਹਰਮਨਦੀਪ ਸਿੰਘ ਜੋ ਵੀ ਇਨਾਮ ਸਮਾਰੋਹ ਆ, ਉਸ ਬਾਬਤ ਆਪ ਦੇ ਨਾਲ ਇਹ ਜਾਣਕਾਰੀ ਸਾਂਝੀ ਕਰਨਗੇ। ਆਓ ਜੀ ਸਰ।
ਅੱਜ ਦੇ ਇਸ ਸਨਮਾਨ ਸਮਾਰੋਹ ਦੇ ਵਿੱਚ ਪਹੁੰਚੇ ਸਾਡੇ ਅੱਜ ਦੇ ਮੁੱਖ ਮਹਿਮਾਨ, ਸਾਡੇ ਅਧਿਆਪਕ ਰਹਿ ਚੁੱਕੇ ਸਰਦਾਰ ਬਲਦੇਵ ਸਿੰਘ ਜੀ, ਜੋ ਕਿ ਡਿਪਟੀ ਡਾਇਰੈਕਟਰ ਦੇ ਅਹੁਦੇ ਤੋਂ ਰਿਟਾਇਰ ਹੋਏ ਨੇ। ਮੁੱਢਲੇ ਤੌਰ ਤੇ ਉਹ ਇੱਕ ਅਧਿਆਪਕ ਨੇ, ਉਹ ਸਾਡੇ ਗੁਰੂ ਨੇ। ਅਸੀਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ। ਅਸੀਂ ਇਸ ਸਕੂਲ ਦੇ ਵਿੱਚ ਦੋ ਟੀਚਰ ਇਹੋ ਜਿਹੇ ਆ ਜਿਹੜੇ ਇਹਨਾਂ ਤੋਂ ਸਿੱਖਿਆ ਪ੍ਰਾਪਤ ਕਰਕੇ ਇੱਥੇ ਪਹੁੰਚੇ ਹਾਂ। ਜਗਰਾਉਂ ਡਾਈਟ ਦੇ ਵਿੱਚ ਪੜ੍ਹਦੇ ਹੋਏ ਇਹਨਾਂ ਤੋਂ ਜੋ ਸਾਨੂੰ ਸਭ ਤੋਂ ਵੱਧ ਸਿੱਖਣ ਦਾ ਮੌਕਾ ਮਿਲਿਆ, ਉਹ ਹੈ ਐਕੂਰੇਸੀ। ਕਿਸੇ ਵੀ ਕੰਮ ਦੇ ਵਿੱਚ ਲਗਨ ਤੇ ਪਰਪੱਕਤਾ, ਉਹਦੇ ਵਿੱਚ ਗਲਤੀ ਦੀ ਗੁੰਜਾਇਸ਼ ਨਾ ਛੱਡਣੀ।
ਕੋਈ ਨਹੀਂ, ਮੈਂ ਬਣਾਉਣਾ, ਵੀਡੀਓ ਬਣਾਉਣਾ।
ਬੱਚਾ ਪ੍ਰਾਈਜ਼ ਵਾਲੇ ਸੈਂਟਰ ਜਾ ਕੇ ਜਦੋਂ ਪ੍ਰਾਈਜ਼ ਨਾ। ਤੁਸੀਂ ਸਾਈਡ ਤੇ ਖੜ੍ਹ ਜਾਓ।
ਦਿਓ ਪ੍ਰਾਈਜ਼।
ਸੈਕਿੰਡ ਤੇ ਥਰਡ ਵਾਲੇ ਬੱਚੇ ਆ ਜਿਹੜੇ, ਉਹ ਵੀ ਨਾਲ ਹੀ ਆ ਜਾਣ। ਬਲਜੀਤ ਕੌਰ ਪੁੱਤਰੀ ਅਮਨਦੀਪ ਸਿੰਘ ਤੇ ਤੀਜੇ ਨੰਬਰ ਤੇ ਮਨਵੀਰ ਕੌਰ ਪੁੱਤਰੀ ਸਰਦਾਰ ਬੇਅੰਤ ਸਿੰਘ।
ਜੁਆਇੰਟ ਨੇ, ਇਕੁਅਲ ਹੈ ਕੰਮ ਸਾਰੇ ਚ?
ਜਿਹੜੇ ਲੈਣੇ ਬੱਚੇ ਨੇ ਥੋੜੇ ਚਿਰ ਬਾਅਦ ਚ ਕਰੋ।
ਨਹੀਂ ਨਹੀਂ, ਇਹ ਜਿਵੇਂ ਦੋ ਬੱਚੇ ਆਏ ਆ ਪਹਿਲਾਂ, ਇਹਨਾਂ ਨੂੰ ਤੋਰ ਦਈਏ?
ਨਹੀਂ, ਤਿੰਨਾਂ ਬੱਚਿਆਂ ਦੇ ਇਕੱਠੇ ਕਰਵਾ ਦਿਓ ਜੀ।
ਲਓ ਫੜੋ।
ਤਿੰਨੇ ਛੇਵੀਂ ਕਲਾਸ ਦੇ ਨੇ ਜੀ। ਸੁਖਪ੍ਰੀਤ ਕੌਰ, ਸਿਮਰਜੀਤ ਕੌਰ।
ਉਹਨਾਂ ਦੇ ਫਾਦਰ ਤਾਂ ਮਦਰ ਨਹੀਂ ਆਏ ਹੋਣੇ ਮੈਨੂੰ ਲੱਗਦਾ।
ਪ੍ਰੀਤ ਸਿੰਘ ਪੁੱਤਰ ਅਜਮੇਰ ਸਿੰਘ ਥਰਡ।
ਦੋ ਬੱਚੇ ਹੋਰ ਚਾਹੀਦੇ।
ਇਹਨਾਂ ਦੇ ਪੇਰੈਂਟਸ ਜੇ ਆਇਆ ਤਾਂ ਉਹ ਵੀ ਨਾਲ ਆ ਜਾਣ ਜੀ। ਇਹਨਾਂ ਦੇ ਪੇਰੈਂਟਸ ਵੀ ਆ ਜਾਣ ਜੀ।
ਪੇਰੈਂਟਸ ਵੀ ਆਏ ਤਾਂ ਨਾਲ ਆ ਜਾਓ। ਫੜ ਜਾਣੇ। ਆਓ ਇੱਧਰ ਆਓ। ਤੁਸੀਂ ਫਾਦਰ ਆਏ ਹੋ? ਅੱਛਾ, ਬੱਚੇ ਦੋ ਹਨ, ਤੀਸਰਾ ਬੱਚਾ। ਹਾਂ ਵੀ ਹੁਣ ਤਾਂ ਥੋੜਾ ਜਿਹਾ ਦੌੜ ਕੇ ਆਇਆ ਕਰੋ, ਪ੍ਰਾਈਜ਼ ਲੈਣ ਆਏ ਹੋ, ਰੋਟੀ ਨਹੀਂ ਖਾ ਕੇ ਆਏ, ਕੀ ਗੱਲ? ਥੋੜਾ ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ। ਕਾਕਾ ਇੱਧਰ ਨੂੰ ਹੋ ਜਾਓ, ਇੱਥੇ ਆ ਜਾਓ, ਸੈਂਟਰ ਸੈਂਟਰ। ਫਿਰ ਉਹ ਕਹਿੰਦਾ ਨਾ, ਜਾਂ ਤੁਸੀਂ ਰਹੋ। ਚਲੋ ਜੀ, ਸਾਹਮਣੇ ਜਾਓ, ਸਾਹਮਣੇ, ਸਾਹਮਣੇ, ਸਾਹਮਣੇ। ਆਹੀ ਆ। ਆ ਜੀ ਤੀਸਰਾ, ਆ ਜਾਓ, ਆ ਲਓ ਫੜੋ।
ਸਰਕਾਰ ਉਹਨਾਂ ਦਾ।
ਪ੍ਰਿੰਸੀਪਲ, ਇਹਨਾਂ ਦਾ ਸਨਮਾਨ। ਬੋਲ ਦਿਓ, ਬੋਲ ਦਿਓ।
ਪ੍ਰਿੰਸੀਪਲ ਪ੍ਰਭਜੀਤ ਸਿੰਘ ਜੀ, ਸ੍ਰੀ ਰਾਮਦਾਸ ਉਹਨਾਂ ਦਾ ਸਨਮਾਨ ਕੀਤਾ ਜਾਵੇ।
ਸਨਮਾਨਿਤ ਕਰਨ ਜਾ ਰਹੇ ਹਾਂ ਇਸ ਸਕੂਲ ਦਾ ਥੰਮ੍ਹ ਮੰਨੇ ਜਾਂਦੇ ਸਰਦਾਰ ਜਰਨੈਲ ਸਿੰਘ ਜੀ,
ਨਾਲ ਨੂੰ ਹੋ ਜਾਓ ਜੀ। ਡਾਕਟਰ ਜੀ, ਨਾਲ ਨੂੰ ਹੋ ਜਾਓ, ਨਾਲ ਨੂੰ ਹੋ ਜਾਓ, ਨਾਲ ਨੂੰ।
ਜਿਹੜੇ ਕਿ ਰਿਟਾਇਰ ਹੋਣ ਤੋਂ ਬਾਅਦ ਦੇ ਵਿੱਚ ਵੀ ਸਾਡੇ ਨਾਲ ਸੇਵਾਵਾਂ ਦਿੰਦੇ ਰਹੇ ਆ। ਹੁਣ ਵੀ ਸਾਨੂੰ ਕਦੇ ਮਹਿਸੂਸ ਨਹੀਂ ਹੋਇਆ ਵੀ ਇਹ ਸਕੂਲ ਤੋਂ ਰਿਟਾਇਰ ਹੋ ਚੁੱਕੇ ਨੇ, ਸਾਡੇ ਨਾਲ ਇਸੇ ਤਰ੍ਹਾਂ ਜੁੜੇ ਹੋਏ ਨੇ। ਇਹਨਾਂ ਦੀ ਇਸ ਪਿੰਡ ਨੂੰ, ਇਸ ਸਕੂਲ ਨੂੰ ਬਹੁਤ ਹੀ ਇਹਨਾਂ ਨੇ ਜੋ ਵੀ ਪੜ੍ਹਾਇਆ ਸਾਨੂੰ ਸਰਦਾਰ ਸਾਹਿਬ ਸਿੰਘ ਆਪਣੇ ਚੇਤੇ ਤੋਂ ਅਸੀਂ ਇਹਨਾਂ ਨੂੰ ਦੂਰ ਨਹੀਂ ਕਰ ਸਕਦੇ।
ਠੀਕ ਹੈ।
ਇਸ ਦੇ ਨਾਲ ਹੀ ਅੱਜ ਦੇ ਇਸ ਸਮਾਗਮ ਦੀ ਸਮਾਪਤੀ ਆ।